ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਵੀਰਪਾਲ ਵਲੌਗ ਚੈਨਲ ਤੇ ਆਪ ਤੁਹਾਡਾ ਸਭ ਦਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਸਭ ਠੀਕ ਠਾਕ ਹਾਂ। ਜਿਹੜਾ ਟਾਈਮ ਆ, ਟਾਈਮ ਸਵੇਰ ਦਾ ਟਾਈਮ ਆ ਜੀ। ਇੱਥੇ ਆਪਾਂ ਲਗਾ ਰਹੇ ਸੀਗੇ ਝਾੜੂ ਤੇ ਸਾਰੇ ਕੰਮ ਧੰਦੇ ਸਵੇਰੇ ਸਵੇਰੇ ਤੁਹਾਨੂੰ ਪਤਾ ਹਨਾ, ਬੌਂਕਰ ਝਾੜੂ ਦੇ ਵੱਧ ਹੁੰਦੇ ਨੇਗੇ। ਤੇ ਬੌਂਕਰ ਮਾਰ ਰਹੇ ਸੀਗੇ ਆਪਾਂ ਇੱਥੇ, ਤੇ ਸਰਦਾਰ ਜੀ ਲਾ ਰਹੇ ਸੀਗੇ ਫਾਈਕਸ ਦੇ ਦਰਖਤ। ਤੇ ਆਪਾਂ ਇਹ ਜਿਵੇਂ ਕਹਿੰਦੇ ਹੁੰਦੇ ਆ, ਰੁੱਖ ਲਗਾਓ ਧਰਤੀ ਬਚਾਓ। ਤੇ ਨਾਲੇ ਤਾਂ ਆਪਣੇ ਇਹ ਫਾਈਕਸ ਦੇ ਜਿਹੜੇ ਦਰਖਤ ਹੈਗੇ ਸਜਾਵਟ ਦੇ ਵਾਸਤੇ ਆਉਣਗੇ, ਤੇ ਨਾਲੇ ਇਹ ਵੀ ਦਰਖਤ ਲੱਗ ਜਾਣਗੇ ਸਮਝੋ। ਤੇ ਇੱਧਰ ਆਪਾਂ ਜਿਹੜੇ ਇਹ ਦਰਖਤ ਲਾਏ ਆ, ਉਹਨਾਂ ਥੈਲੀਆਂ ਦੇ ਵਿੱਚ ਪੈਕ ਸੀਗੇ, ਤੇ ਮੈਂ ਥੈਲੀਆਂ ਸੁੱਟ ਕੇ ਆ ਰਹੀ ਸੀਗੀ ਪਰੇ। ਮੈਂ ਕਿਹਾ ਚਲੋ ਇੱਥੇ ਨਾਲ ਨਾਲ ਬੌਂਕਰ ਮਾਰਦੇ ਹਾਂ, ਸਫਾਈ ਵੀ ਹੋ ਜੂਗੀ। ਤੇ ਇਹ ਦਰਖਤ ਹੈਗੇ ਜਿਹੜੇ ਆਪਾਂ ਇਹ ਸਜਾਵਟ ਵਾਸਤੇ ਲਾਏ ਨੇਗੇ, ਘਰ ਦੇ ਦੁਆਲੇ ਦੁਆਲੇ ਲਾਏ ਨੇਗੇ, ਇੱਧਰ ਵੀ ਕੰਧ ਦੇ ਨਾਲ ਲਾਏ ਨੇ ਦੇਖੋ ਆਪਾਂ। ਤੇ ਜਿਹੜੇ ਬਾਹਰ ਦੇ ਕੌਲਿਆਂ ਦੇ ਨਾਲ ਲਾਏ ਆ, ਇਹ ਆਪਾਂ ਬੋਟਲ ਪਾਮ ਦੇ ਪੇੜ ਲਾਏ ਨੇ। ਇਹ ਦੇਖੋ ਪਰਲੇ ਪਾਸੇ ਇੱਕ ਲਹਿਦਾ ਜਿਹਾ ਦਰਖਤ ਪਿਆ ਗਾ ਇਕੱਲਾ ਹੀ, ਉਹ ਅੰਬ ਦਾ ਗਾ ਦਰਖਤ। ਅੰਬ ਲੈ ਕੇ ਆਏ ਅੰਬ ਦਾ ਬੂਟਾ ਆਪਾਂ। ਫਲਦਾਰ ਬੂਟੇ ਵੀ ਲਾਏ ਹੋਏ ਨੇ ਤੇ ਆਪਾਂ ਸਜਾਵਟੀ ਬੂਟੇ ਵੀ ਲਾਏ ਨੇਗੇ। ਤੇ ਇੱਥੇ ਆਪਾਂ ਮਾਰ ਰਹੇ ਸੀ ਬੌਂਕਰ ਤੇ ਨਾਲ ਨਾਲ ਇਹ ਦਰਖਤ ਲਾ ਰਹੇ ਸੀਗੇ। ਚਲੋ ਸਵੇਰੇ ਐਂ ਹੁੰਦਾ ਵੀ ਠੰਡਾ ਮੌਸਮ ਆ ਹਨਾ, ਜਿੰਨਾ ਕੁ ਸਵੇਰੇ ਕੰਮ ਹੋ ਜਾਵੇ ਉਨਾ ਕੁ ਵਧੀਆ ਹੀ ਹੁੰਦਾ ਗਾ। ਤੇ ਇੱਧਰ ਆਪਾਂ ਇਹ ਲੈ ਕੇ ਆਏ ਸੀ, ਸਾਰੇ ਇੱਥੇ ਹੀ ਰੱਖ ਲਏ ਸੀਗੇ ਇਕੱਠੇ। ਇਹ ਦੇਖੋ, ਇਹ ਬੋਟਲ ਪਾਮ ਦੇ ਦਰਖਤ ਨੇ। ਇੱਧਰਲੇ ਕੋਲੇ ਨਾਲ ਵੀ ਲਾਇਆ, ਉੱਧਰਲੇ ਪਾਸੇ ਵੀ ਲਾਇਆ। ਇਹ ਪਰਲੇ ਪਾਸੇ ਸਾਰੀ ਆਪਣੀ ਸਬਜ਼ੀ ਬੀਜੀ ਹੋਈ ਹੈਗੀ। ਇੱਥੇ ਆਪਾਂ ਬੌਂਕਰ ਮਾਰ ਲਈ ਸੀਗੀ ਤੇ ਢੇਰੀਆਂ ਚੱਕਣ ਲੱਗ ਗਏ ਸੀਗੇ। ਜਿਹੜਾ ਕੂੜਾ ਇਕੱਠਾ ਹੋਇਆ ਸੀਗਾ ਉਹ ਬੱਠਲ 'ਚ ਪਾ ਕੇ ਸਿੱਟ ਆਵਾਂਗੇ ਆਪਾਂ ਬਾਹਰ।
ਇਹ ਦੇਖੋ, ਇਹ ਮਿਣ ਮਿਣ ਕੇ ਬੂਟੇ ਲਾ ਰਹੇ ਨੇ। ਕੰਧ ਤੋਂ ਆਪਾਂ ਚਾਰ ਫੁੱਟ ਦੀ ਦੂਰੀ ਰੱਖੀ ਹੈਗੀ ਕੰਧ ਵਾਲੇ ਪਾਸੇ ਤੋਂ, ਤੇ ਬੂਟੇ ਤੋਂ ਬੂਟੇ ਦੀ ਦੂਰੀ ਆਪਾਂ ਪੰਜ ਫੁੱਟ ਰੱਖੀ ਹੈਗੀ। ਇਸੇ ਤਰ੍ਹਾਂ ਹੀ ਸਾਰੇ ਮਿਣ ਕੇ ਬੂਟੇ ਲਾਏ ਗਏ ਨੇਗੇ। ਨਾਲੇ ਤਾਂ ਸੋਹਣੇ ਲੱਗਦੇ ਆ ਦੇਖਣ ਨੂੰ ਇਸ ਤਰ੍ਹਾਂ ਇੱਕੋ ਜਿਹੇ ਜਿਹੜੇ ਸਾਏ ਲਾਉਣੇ ਹੈਗੇ ਵਿੱਥ ਤੇ। ਨਾਲੇ ਫਿਰ ਕੋਈ ਕਟਿੰਗ ਵਗੈਰਾ ਤਾਂ ਨਹੀਂ ਔਖਾ ਹੁੰਦਾ ਜਦੋਂ ਬਾਅਦ 'ਚ ਆਪਾਂ ਇਹਨਾਂ ਦੀ ਕਟਿੰਗ ਕਰਾਵਾਂਗੇ। ਇੱਧਰ ਇਹ ਆਪਣੀਆਂ ਤੋਰੀਆਂ ਦੀਆਂ ਬੱਲਾਂ ਨੇ ਤੇ ਇੱਧਰ ਇਹ ਭਿੰਡੀਆਂ ਆ ਗਈਆਂ, ਵਿੱਚ ਹੀ ਇਹ ਕਰੇਲਿਆਂ ਦੀਆਂ ਬੱਲਾਂ ਤੇ ਪਰਲੇ ਪਾਸੇ ਉਹ ਦੇਖੋ ਆਪਣਾ ਗਵਾਰਾ ਗਾ, ਗਵਾਰੇ ਦੀਆਂ ਫਲੀਆਂ। ਤੇ ਇੱਧਰ ਹੀ ਗੇਂਦੇ ਲੱਗੇ ਹੋਏ ਆ ਨਾਲ ਨਾਲ ਕੰਧ ਦੇ।
ਇਹ ਜਿਹੜੇ ਬੂਟੇ ਇਹ ਆਪਣੇ ਵਧੀਆ ਚੱਲ ਪਏ ਨੇ, ਇਹ ਦੇਖੋ ਤੁਸੀਂ। ਤੇ ਆਪਾਂ ਲਾਏ ਨੇਗੇ। ਇਹ ਆਪਾਂ ਜਿਹੜਾ ਬੂਟੇ ਦੀ ਬੂਟਾ ਵੀ ਦੂਰੀ ਤੋਂ ਲਾਇਆ ਗਾ, ਇਹ ਆਪਾਂ ਪੰਜ ਫੁੱਟ ਦੀ ਦੂਰੀ ਤੇ ਲਾਇਆ। ਤੇ ਜੇ ਆਪਾਂ ਕੰਧ ਵਾਲੀ ਸਾਈਡ ਤੋਂ ਦੇਖੀਏ, ਕੰਧ ਵਾਲੀ ਸਾਈਡ ਤੋਂ ਆਪਾਂ ਚਾਰ ਫੁੱਟ ਦੀ ਦੂਰੀ ਤੇ ਲਾਇਆ। ਤੇ ਇੱਥੋਂ ਜਿਵੇਂ ਇਹ ਆ ਮੋੜ ਪੈ ਗਿਆ, ਇੱਥੋਂ ਘੱਟ ਗਈ ਦੂਰੀ। ਤੇ ਇਹ ਆਪਣੇ ਬਹੁਤ ਵਧੀਆ ਚੱਲੇ ਨੇ। ਇਹ ਕੁਛ ਕੁ ਦਿਨ ਆਪਾਂ ਲੇਟ ਬਣਾਇਆ ਵਲੌਗ, ਤੇ ਜਿਹੜਾ ਆਪਾਂ ਵੀ ਪਹਿਲਾਂ ਲਾਵਾਂਗੇ ਇਸ ਤੋਂ ਵੀਡੀਓ, ਤੇ ਉਹ ਪਹਿਲਾਂ ਦੀ ਹੈਗੀ ਲਾਈ ਲਾਈ ਵਾਲੇ ਦਿਨ, ਜਿਸ ਦਿਨ ਆਪਾਂ ਬੂਟੇ ਲਾਏ ਸੀਗੇ। ਇਹ ਦੇਖੋ ਵਧੀਆ ਚੱਲ ਪਏ ਨੇ। ਉਸ ਤੋਂ ਬਾਅਦ ਮੀਂਹ ਪੈ ਗਿਆ ਸੀਗਾ। ਤੇ ਇੱਧਰ ਜਿਹੜੇ ਆਪਣੇ ਬਾਰ ਦੇ ਨਾਲ ਲੱਗੇ ਹੋਏ ਆ, ਇਹ ਬੋਟਲ ਪਾਮ ਦੇ ਬੂਝੇ ਲੱਗੇ ਹੋਏ ਹੈਗੇ ਬੂਟੇ। ਸਾਰੇ ਆਪਾਂ ਲਾਏ ਨੇ ਇਹ ਘਰ ਦੇ ਆਲੇ ਦੁਆਲੇ, ਦੇਖੋ। ਤੇ ਨਾਲ ਹੀ ਆਪਾਂ ਅੱਜ ਦੇ ਵਲੌਗ the and ਇੱਥੇ ਹੀ ਕਰਦੇ ਹਾਂ ਜੀ, ਤੇ ਫਿਰ ਆਪਾਂ ਨਵੀਂ ਵੀਡੀਓ ਦੇ ਨਾਲ ਮਿਲਾਂਗੇ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।